ਅੱਜ ਡਿਸਟ੍ਰਿਕਟ 바ਰ ਐਸੋਸੀਏਸ਼ਨ ਗੁਰਦਾਸਪੁਰ ਦੇ ਵਿੱਚ ਖੜੇ ਆ ਔਰ ਇਹ ਧਰਤੀ ਆ ਜਿੱਥੋਂ ਮੈਂ ਆਪਣੀ ਜ਼ਿੰਦਗੀ ਦਾ ਪ੍ਰੋਫੈਸ਼ਨਲ ਕੈਰੀਅਰ ਸ਼ੁਰੂ ਕੀਤਾ ਜੇ ਲਾਇਰ ਔਰ ਇਹ ਸਰਜ਼ਮੀਨ ਨੇ ਬਹੁਤ ਕੁਝ ਦਿੱਤਾ ਜ਼ਿੰਦਗੀ ਦੇ ਵਿੱਚ ਜਿੱਥੇ ਇਹ ਰੋਜੀ ਰੋਟੀ ਦਾ ਸਾਧਨ ਸੀ ਉੱਥੇ ਸਮਾਜ ਦੇ ਵਿੱਚ ਅੱਜ ਜੋ ਥਾਂ ਮਿਲਿਆ ਮਾ ਸਮਝਣਾ ਵੀ ਹੈ ਪਵਿੱਤਰ ਧਰਤੀ ਦਾ ਵੀ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਅੱਜ ਬਾਹਰ ਦੇ ਵਿੱਚ ਆ ਕੇ ਉਹ ਪ੍ਰਾਣੀਆਂ ਯਾਦਾ ਵੀ ਤਾਜ਼ੀਆਂ ਹੁੰਦੀਆਂ ਨੇ ਔਰ ਉਹ ਲੋਕ ਜਿਨ੍ਹਾਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ ਲੀਗਲ ਪ੍ਰੋਫੈਸ਼ਨ ਦੇ ਵਿੱਚ ਉਹਨਾਂ 'ਚ ਕਈ ਸਖੀਤਾ ਅੱਜ ਭੌਤਿਕ ਤੌਰ ਤੇ ਸਾਡੇ ਵਿੱਚ ਨਹੀਂ ਹੈਗੀਆਂ ਪਰ ਕਈ ਐਸੀਆਂ ਸਖੀਤਾ ਜਿਹੜੇ ਹੁਣ ਇਸ ਵਕਤ ਤੋਂ ਬਾਹਰ ਨੇ ਕੋਣਾ ਦੀਆਂ ਮਠਿਆ ਜਾਂਦਾ ਵੀ ਅੱਜ ਸਾਹਮਣੇ ਆ ਰਹੀਆਂ ਨੇ ਤੇ ਮੈਂ ਸਾਡੇ ਡਿਸਟ੍ਰਿਕਟ ਬਾੜ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਰਾਜਪਾਲ ਜੀ ਸੈਕਟਰੀ ਸਾਹਿਬ ਔਰ ਸਾਰੇ ਬਾੜ ਦੇ ਮੈਂਬਰ ਸਹਿਬਾਨ ਮੇਰੇ ਨਾਲ ਛੇਛੇ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਸਰਦਾਰ ਸੁੱਚਾ ਸਿੰਘ ਮਲਤਾਨੀ ਜੀ ਜਿਹੜੇ ਆਪ ਇਸ profession ਦੇ ਵਿੱਚ ਵੀ ਨੇ ਹਰ ਹਾਲ ਦੇ ਵਿੱਚ ਇਹਨਾਂ ਨੂੰ ਜ਼ਿਲ੍ਹਾ ਪਰਿਸ਼ਦ ਵਿੱਚ ਹੋਣ ਲੜ ਕੇ ਬਹੁਤ ਵੱਡਾ ਮਾਨ ਪ੍ਰਾਪਤ ਕੀਤਾ ਸੋ ਰਾਜਪਾਲ ਜੀ ਦੀ ਪ੍ਰਦੀਪ ਜੀ ਦੀ ਮਲਤਾਨੀ ਸਾਹਿਬ ਦੀ ਇਹਨਾਂ ਸਾਰਿਆਂ ਦੀ ਬਹੁਤ ਜ਼ਿਆਦਾ ਮੇਰੇ ਤੇ ਪ੍ਰੈਸ਼ਰ ਸੀਗਾ ਕਿ ਇਸ ਬਾਰ ਦੇ ਵਿੱਚ ਡਿਵੈਲਪਮੈਂਟ ਕੀਤੀ ਜਾਵੇ ਤੇ ਮੈਂ ਵੀ ਸੋਚਦਾ ਸੀਗਾ ਵੀ ਇਸ ਧਰਤੀ ਦਾ ਕਰਜ਼ਾ ਤੇ ਅੱਜ ਪ੍ਰਮਾਤਮਾ ਨੇ ਜੀ ਸਮਾ ਦਿੱਤਾ ਕਿ ਉਹ ਕਰਜ਼ਾ ਜਿਹੜਾ ਉਹਦੇ ਵਿੱਚ ਥੋੜਾ ਬਹੁਤ ਨੌਂ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਆ ਤਾਂ ਮੈਂ ਅੱਜ ਸਭ ਤੋਂ ਪਹਿਲਾਂ ਆਪਣੇ ਹਰਦੇਲਜੀਤ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਰੰਗਲੇ ਪੰਜਾਬ ਦੇ ਵਿੱਚ 19 ਲੱਖ 44000 ਰੁਪਇਆ ਡਿਸਟ੍ਰਿਕਟ ਬਾਹਰ ਐਸੋਸੀਏਸ਼ਨ ਦੀ ਡਿਵੈਲਪਮੈਂਟ ਵਾਸਤੇ ਔਰ ਡਿਵੈਲਪਮੈਂਟ ਵਰਕਸ ਵਾਸਤੇ ਅਲੋਕੇਟ ਕੀਤਾ ਔਰ ਮੈਨੂੰ ਦਿਨ ਯਾਦ ਨੇ ਸਾਡੇ ਪ੍ਰਧਾਨ ਸਾਹਿਬ ਸਾਡੇ ਸੈਕਟਰੀ ਸਾਹਿਬ ਬਹੁਤ ਖਫਾ ਵੀ ਹੁੰਦੇ ਸੀ ਵੀ ਲੇਟ ਹੋ ਰਿਹਾ ਪਰ ਮੈਂ ਕਿਹਾ ਜੀ ਵੀ ਮੁੱਖ ਮੰਤਰੀ ਸਾਡਾ ਵਧੀਆ ਉਹ ਕੰਮ ਪੱਕਾ ਕਰਦਾ ਕੱਚਾ ਨਹੀਂ ਕਰਦਾ ਤੇ ਕੰਮ ਵੀ ਤੁਹਾਡਾ ਪੂਰਾ ਕਰਾਂਗੇ ਸੋ ਮੇਰੇ ਨਾਲ ਅੱਜ ਪੀ ਡਬਲਯੂ ਡੀ ਦੇ ਐਗਜ਼ੀਕਟਿਵ ਇੰਜੀਨੀਅਰ ਜਸਪ੍ਰੀਤ ਸਿੰਘ ਜੀ ਵੀ ਨੇ ਲਵਜੀਤ ਜੀ ਅਜੇ ਸਾਹਿਬ ਵੀ ਮੇਰੇ ਕੋਲ ਇੱਥੇ ਨਾਲ ਲੈ ਤੇ ਮੇਰੇ ਖਾਲ ਕੰਟਰੈਕਟਰ ਜਿਹੜੀ ਸੁਸਾਇਟੀ ਨੂੰ ਇਹ ਕੰਮ ਲੋਟ ਹੋਇਆ ਉਹ ਵੀ ਨਾਲ ਆਏ ਨੇ ਸੋ ਮੈਂ ਬੇਨਤੀ ਕਰੂੰਗਾ ਪ੍ਰਧਾਨ ਸਾਹਿਬ ਸਾਰੇ ਮੈਂਬਰ ਸਾਹਿਬਾਨ ਨੂੰ ਪੀਏ 19 ਲੱਖ 44000 ਰੁਪਇਆ ਇਹ ਤੁਹਾਡੀ ਅਮਾਨਤ ਆ ਅਫਸਰ ਸਾਡੇ ਚੰਗੇ ਨੇ ਕੰਮ ਆਪਣੀ ਮਰਜ਼ੀ ਨਾਲ ਕਰਾਓ ਵਧੀਆ ਕਰਾਓ ਔਰ ਕੰਮ ਕੁਆਲਟੀ ਵਾਲਾ ਹੋਵੇ ਔਰ ਮੇਰੀ ਹਮੇਸ਼ਾ ਹੀ ਸੋਚ ਰਹੀ ਆ ਕਿ ਇਹ ਡਿਵੈਲਪਮੈਂਟ ਦੇ ਪੈਸੇ ਨੇ ਉਹ ਗੁਰੂ ਘਰ ਦੀ ਗੋਲਕ ਦੀ ਸਰਦਾ ਵਾਂਗ ਖਰਚੇ ਜਾਣੇ ਚਾਹੀਦੇ ਨੇ ਔਰ ਮੈਂ ਅਫਸਰ ਸਾਹਿਬਾਨ ਨੂੰ ਵੀ ਬੇਨਤੀ ਕੀਤੀ ਆ ਵੀ ਤੁਸੀਂ ਵੀ ਆਪਣੀ ਨਜ਼ਰ ਜੜੀ ਆ ਉਹ ਸਖਤ ਵਰੀ ਇਸ ਕੰਮ ਦੇ ਉੱਪਰ ਰੱਖਿਓ ਕਿ ਲੋਹੀਰ ਦੇ ਵਿੱਚ ਇੱਕ ਤੇ ਗਲਤੀ ਹੋ ਜਾਵੇ ਜਸਪ੍ਰੀਤ ਜੀ ਤਾਂ ਫਿਰ ਬਖਸ਼ਦੇ ਵੀ ਨਹੀਂ ਹੈ ਜੀ ਸਵੈਚ ਕਰਕੇ ਮੇਰੀ ਬੇਨਤੀ ਹੈ ਵੀਰਾਂ ਦੀ ਸੈਟੀਸਫੈਕਸ਼ਨ ਦੇ ਮੁਤਾਬਕ ਚੱਲਿਆ ਜਾਊਗਾ ਤੇ ਵਧੀਆ ਹੋਊਗਾ ਤੇ ਮਲਤਾਨੀ ਸਾਹਿਬ ਤੁਸੀਂ ਦੇ ਹੁਣ ਆਪ ਜ਼ਿਲ੍ਹਾ ਪਰਿਸ਼ਦ ਦੇ ਵਿੱਚੋਂ ਤੇ ਗਾਇਬਾਏ ਤੁਸੀਂ ਵੀ ਇਸ ਕੰਮ ਨੂੰ ਦੇਖਿਓ ਦੇਖਦਾਨ ਨੂੰ ਕੋਈ ਉੰਤਾਈ ਨਜ਼ਰ ਆਵੇ ਤੇ ਜ਼ਰੂਰ ਐਕਸ਼ਨ ਸਾਹਿਬ ਦੇ ਐਸਜੀ ਸਾਹਿਬ ਦੇ ਜਾਂ ਅੰਜਲਿਆ ਦਿਓ ਸੋ ਇਹ ਪੈਸੇ ਦੇ ਨਾਲ ਤੁਸੀਂ ਟਾਈਲਰ ਦਾ ਕੰਮ ਕਰਵਾ ਲਓ ਕੋਈ ਮਸੰਕਟਿਨ ਦਾ ਕਰੋਨਾ ਉਹ ਕਰਾ ਲਓ ਕੋ ਬਾਥਰੂਮ ਰੈਨੋਵੇਟ ਕਰਾਣਾ ਉਹ ਕਰਾ ਲਓ ਸਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੰਜਾਬ ਨੂੰ ਰਗੜਾ ਬਨਾਮ ਦਾ ਜਿਹੜਾ ਸੁਪਨਾ ਲਿਆ ਸੀ ਉਹਦੇ ਤਹਿਤ ਇਹ 194000 ਰੁਪਇਆ ਡਿਸਟ੍ਰਿਕਟ ਬਾਅਰ ਐਸੋਸੀਏਸ਼ਨ ਨੂੰ ਦੇ ਕੇ ਜਾ ਰਹੇ ਆ ਇਹਦੇ ਟੈਂਡਰ ਲੱਗੇ ਨੇ ਕੰਮ ਲੋਟ ਹੋ ਗਿਆ ਕੰਮ ਤੁਹਾਡਾ ਸੋਮਵਾਰ ਤੋਂ ਹੀ ਸ਼ੁਰੂ ਹੋ ਜਾਊਗਾ ਸੋ ਤੁਸੀਂ ਉਹ ਗੱਲ ਨੂੰ ਇੰਨੀ ਰੱਖੀ ਔਰ ਮੈਂ ਇਸ ਗੱਲ ਦਾ ਮਾਣ ਹੈ ਕਿ ਜਦੋਂ ਦੀ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਆ ਉਦੋਂ ਤੋਂ ਹੀ ਵਿਕਾਸ ਦੇ ਕਾਰਜ ਜਿਹੜੇ ਨੇ ਬਹੁਤ ਤੇਜ਼ੀ ਨਾਲ ਹੋ ਰਹੇ ਨੇ ਔਰ ਸ਼ਾਇਦ ਬਹੁਤ ਸਾਰੇ ਸਾਥੀ ਆਪਣੇ ਨੇ ਮੈਂ ਵੀ ਇੱਥੇ ਲੰਬਾ ਸਵਾਇਸ ਬਾਰ ਦਾ ਮੈਂਬਰ ਆ ਇੰਨੀ ਵੱਡੀ ਰਕਮ ਆਉਂਦੀ ਬਾਰ ਦੇ ਵਿੱਚ ਕਦੇ ਵੇਖੀ ਨਹੀਂ ਸੋ ਮੈਂ ਸਮਝਦਾ ਵੀ ਇਹ ਲੋਕ ਸਾਨੂੰ ਕਹਿੰਦੇ ਨੇ ਕਿ ਬਦਲਾਅ ਕਿਹੜਾ ਵਾ ਇਹੋ ਹੀ ਬਦਲਾਅ ਵਾ ਕਿ ਜੇਸ ਬਾਹਰ ਐਸੋਸੀਏਸ਼ਨ ਨੇ 1944000 ਰੁਪਇਆ ਤਕਰੀਬਨ 20 ਲੱਖ ਹੋ ਗਿਆ ਕੋਸ਼ਲ ਸਾਹਿਬ ਜੀ ਬਲਗਾਰ ਜੀ ਜਗਵੰਤ ਜੀ ਪਰਵਲ ਜੀ ਸੋ ਇਹ ਮੇਰੀ ਬੇਨਤੀ ਆ ਪ੍ਰਿੰਸ ਸਾਹਿਬ ਇਹ ਇੱਕ ਵੱਡੀ ਰਕਮ ਜਿਹੜੀ ਆ ਅਡ ਡਿਸਟ੍ਰਿਕਟ ਬਾਰ ਅਸੋਸ਼ੇ ਦੇ ਰਹੀ ਆ ਕਿਉਂਕਿ ਉਹਦਾ ਕਾਰਨ ਇਹ ਆ ਕਿ ਬਹੁਤ ਸਾਰੇ ਲਿਟਿਗੈਂਟ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਆਉਂਦੇ ਨੇ ਔਰ ਸਾਡੇ ਲਾਇਰ ਸਾਹਿਬਾਨ ਨੂੰ ਵੀ ਇੱਕ ਕੰਜੀਨੀਅਲ ਐਟਮੋਸਫੇਅਰ ਚਾਹੀਦਾ ਪਰ ਵਾਰਕ ਮੈਨੂੰ ਵੀ ਜਦ ਯਾਦ ਆ ਜਦੋਂ ਅਸੀਂ 1981 ਦੇ ਵਿੱਚ ਪ੍ਰਦੀਪ ਜੀ ਸਾਹਿਬ ਦੇਲਾ ਜੀ ਥੋੜਾ ਉਹਦਾ ਬਗਾਲਦ ਸ਼ੁਰੂ ਕੀਤੀ ਤੇ ਦਰਖਤਾਂ ਦੇ ਥੱਲੇ ਬੈਠ ਕੇ ਉਹਦੋ ਲੱਕੜ ਦੇ ਸਖਤ ਪੋਛ ਹੁੰਦੇ ਸਨ ਔਰ ਆਪਣੀ ਟੇਬਲ ਤੇ ਲੱਕੜ ਦੀ ਕੁਰਸੀ ਹੋਣੀ ਔਰ ਉੱਪਰ ਦਰਖਤ ਹੋਣਾ ਤੇ ਪੰਛੀਆਂ ਨੇ ਵੀ ਬੈਠੇ ਹੋਣਾ ਉਹਨਾਂ ਦਾ ਪ੍ਰਸ਼ਾਦ ਵੀ ਮਿਲਣਾ ਹੈ ਜੀ ਸੂ ਥੋੜਾ ਦਿਨਾਂ ਦੇ ਵਿੱਚ ਹੋ ਜੇ ਹਾਲਾਤਾਂ ਦੇ ਵਿੱਚ ਸ਼ੁਰੂ ਕੀਤੀ ਆ ਅੱਜ ਗੱਡੀਆਂ ਖਾਰਾ ਤੇ ਖੂਬਸੂਰਤ ਮਾਹੌਲ ਇਹ ਪ੍ਰੋਸਟੈਰਟੀ ਬਸਦਾ ਸੋ ਇਹ ਇੱਕ ਮੰਦਰ ਵੀ ਹੈ ਇਨਸਾਫ ਦਾ ਇਹ ਤੋਂ ਬਹੁਤ ਸਾਰੇ ਲੋਕ ਇਨਸਾਫ ਲੈ ਕੇ ਜਾਂਦੇ ਨੇ ਸੋ ਇਹਦੇ ਉਹਦੇ ਵਿੱਚ ਉਸ ਘੜੀ ਦੇ ਵਿੱਚ ਅੱਜ ਕਾਲਾ ਮਖਾਲਪੁਰਖ ਦਾ ਵੀ ਧੰਨਵਾਦ ਕਰਦਾ ਜਿੰਨੇ ਦਾਤ ਦੇ ਹੱਥੋਂ ਇਹ ਜਿਹੜੀ ਰਕਮ ਦਾ ਉਸ ਧਰਤੀ ਦੇ ਉੱਤੇ ਲਾਈ ਆ ਜੇ ਧਰਤੀ ਨੇ ਮੈਂ ਸਮਝਦਾ ਵੀ ਸਾਨੂੰ ਪ੍ਰੋਫੈਸ਼ਨਲੀ ਚੱਲਣਾ ਸਿਕਾਇਆ ਸਿਗਾ ਸੋ ਅੱਜ ਮੈਂ ਥੋੜਾ ਜਿਆਦਾ ਭਾਵਨਾਵਾਂ ਬੱਤੇ ਵੀ ਹੋ ਰਿਹਾ ਇਮੋਸ਼ਨਲ ਵੀ ਹੋ ਰਿਹਾ ਸੋ ਪਰਮੇਸ਼ਵਰ ਕਿਰਪਾ ਕਰੇ ਕਿ ਮੇਰੀ ਇਹੋ ਹੀ ਦੁਆ ਸੂਰੇ ਹੱਸਦੇ ਵਾਸਤੇ ਰਹੋ ਔਰ ਇਸੇ ਤਰੀਕੇ ਨਾਲ ਚੜਦੀਆ ਕਲਾ ਚੜਾਓ ਸਾਡੇ ਬਹੁਤ سارے ਸਾਥੀ ਐਸੇ ਨੇ ਜਿਨ੍ਹਾਂ ਨੇ ਜ਼ਿੰਦਗੀ ਦਾ ਬਹੁਤ ਸੁੱਖ ਵੀ ਦੇਖੇ ਨੇ ਦੁੱਖੀ ਸਭਾ ਵੀ ਦੇਖਿਆ ਪ੍ਰਦੀਪ ਜੀ ਮੇਰੇ ਕੋਲ ਖੜੇ ਨੇ ਪਰ ਜ਼ਿੰਦਗੀ ਦਾ ਹਰ ਦੌਰ ਵੇਖਦੇ ਹੋਏ ਫਿਰ ਵੀ ਅੱਗੇ ਚੱਲਦੇ ਰਹੇ ਆ ਸੋ ਪਰਮੇਸ਼ਵਰ ਕਿਰਪਾ ਕਰੇ ਇਹੋ ਹੀ ਅੱਜ ਮੈਂ ਸਮਝਦਾ ਵੀ ਇੱਕ ਵਾਰੀ ਫੇਰ ਮਾਣਯੋਗ ਮੁੱਖ ਮੰਤਰੀ ਭਗਵਾਨ ਜੀ ਦਾ ਧੰਨਵਾਦ ਮੈਂ ਤੇ ਸਿਰਫ ਇੱਕ ਡਾਕੀਆ ਦਾ ਕੰਮ ਕਰ ਰਿਹਾ ਪੈਸੇ ਭੇਜਣ ਵਾਲੇ ਮਾਣਯੋਗ ਮੁੱਖ ਮੰਤਰੀ ਵੀ ਨੇ ਤੇ ਲਵਾਉਣ ਵਾਲੇ ਤੁਸੀਂ ਹੋ ਤੁਹਾਡੀ ਅਫਸਰ ਨਾਲ ਵੀ ਸਾਰਾ ਮੈਂ ਆਪਦੇ ਖਾਲਪੁਰਖ ਦੀ ਆ ਪਰਲ ਜੀ ਤੇ ਮੈਂ ਤੇ ਉਹੀ ਕਹਿੰਦਾ ਵੀ ਅੱਜ ਉਸ ਖਾਲਪੁਰਖ ਦਾ ਵੀ ਧੰਵਾਦ ਆ ਜਿੰਨੇ ਜੇ ਧਰਤੀ ਤੋਂ ਚੱਲੇ ਦਾ ਉਸ ਧਰਤੀ ਦੇ ਵਿੱਚ ਅੱਜ ਸਮਾ ਦਿੱਤਾ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ